ਮੇਰਾ ਪੋਤਾ ਵਾ ਤੇ ਇਹਦੀ ਜਦੋਂ ਮਾਂ ਛੱਡ ਕੇ ਚਲ ਗਈਏ ਤੇ ਨਾ ਤਿੰਨਾਂ ਦਿਨਾਂ ਦਾ ਸਾਹਮਣਾ ਮੈਂ ਪਾਲਣ ਦੀ ਮੋੜੋਂ ਨਹੀਂ ਚੁੱਕਿਆ ਨੀ ਇਹਨੂੰ ਤੇ ਸਾਲਕ ਦਾ ਜਦੋਂ ਛੱਡ ਕੇ ਚਲ ਗਈਆ ਤੇ ਸਾਲ ਦੇ ਵਿੱਚ 4 ਸਾਲ ਹੋ ਗਏ ਮੇਰੇ ਪੁੱਤ ਪੂਰੇ ਹੋਏ ਨੇ ਉਦੋਂ ਦਾ ਸਮਝਣਾ ਮਹਿਪਾਲਾ ਨੇ ਇਹਨਾਂ ਇਹ 7 ਸਾਲ ਸੱਤ ਸਾਲ ਹੋ ਗਿਆ ਕੀ ਘਟਨਾ ਕੀ ਵਾਪਰੀ ਕਿਦਾਂ ਇਹ ਵਾਪਰੀ ਆ ਭੈਣਾਂ ਨੂੰ ਕੁੱਤੇ ਖਾ ਗਏ ਆ ਬਾਹਰ ਗਿਆ ਹੀ ਮੁੜਿਆ ਨਿਆਣਿਆ ਨਾ ਫਿਰਨਾ ਉਹ ਭੱਜ ਗਏ ਆ ਇੱਕ ਤੇ ਚੋਨੇ ਚ ਬਹਿ ਗਿਆ ਨੇ ਵੇਖੇ ਇਹਨੂੰ ਠੇਡਾ ਲੱਗ ਗਿਆ ਪਰ ਨਾ ਉੱਥੇ ਕੁੱਤੇ ਬੈਠੇ ਕੁੱਤਿਆਂ ਨੇ ਇਹਨੂੰ ਫੜ ਲਿਆ ਹਾਂਜੀ ਤੇ ਕਿੰਨਾ ਖੋਇਆ ਹੋਇਆ ਬਹੁਤ ਜ਼ਖਮੀ ਹੋਇਆ ਵਾ ਸਿਰੇ ਦੇ 100 ਟੰਕਾ ਸਿਰ ਚ ਤੇ ਤੋਂ ਅਜ ਪਤਾ ਨਹੀਂ ਆ ਕਿੰਨਾ ਟੰਕਾਂ ਦੇ ਹੋਰ ਉਹ ਦੇਖਣ ਵਾਲਿਆਂ ਨੇ ਕੀ ਦੱਸਿਆ ਜਾਂ ਡਾਕਟਰ ਦੇਖਣ ਵਾਲ ਡਾਕਟਰ ਉਹਨਾਂ ਨੇ ਦੱਸਿਆ ਹੀ ਪਈ ਇਹਨੂੰ ਨਾ ਹੀ ਖੜਨ ਦੀ ਕੋਈ ਕੰਮ ਨਹੀਂ ਆ ਇਦਾਂ ਮੁੱਦਾ ਪਿਆ ਹੀ ਕਹਿੰਦੇ ਆ ਪੂਰਾ ਹੋ ਗਿਆ ਵਾ ਤੇ ਇੱਕ ਹਾਰਡ ਪਿੰਡ ਦਾ ਡਾਕਟਰ ਆ ਉਹਨੇ ਜਿਹੜੇ ਮੂੰਹ 'ਚ ਪਾਣੀ ਪਾਇਆ ਉਹ ਕਹਿੰਦਾ ਨਹੀਂ ਇਹ ਅਜੇ ਤਾਂ ਸਰੀਰ ਵੀ ਗਰਮ ਹੈ ਹੱਥ ਵੀ ਹਿਲਾਉਂਦੇ ਆ ਤੇ ਇਹਨੂੰ ਝੁੱਕ ਕੇ ਲੈ ਜਾਓ ਤੇ ਬਟਾਲੇ ਖੜਿਆ ਉੱਥੋਂ ਵੀ ਜਵਾਬ ਹੋ ਗਿਆ ਤੇ ਾਡੇ ਉਰੇ ਪੰਜ ਗਰਾਂ ਹੀ ਲੈਂਦਾ ਉੱਥੇ ਵੀ ਜਵਾਬ ਹੋ ਗਿਆ ਫਿਰ ਇੱਥੇ ਲੰਦਾ ਫਿਰ ਇਥੋਂ ਇਹਨਾਂ ਨੇ ਇਲਾਜ ਸ਼ੁਰੂ ਕਰਤਾ ਮੇਰੇ ਪੁੱਤ ਦਾ ਕਿੰਨਾ ਕੁ ਖਟਿਆ ਹੁੰਦਾ 60 64 70 ਜਾਂ ਕੀ ਹੋ ਗਿਆ ਇਨਾ ਘਟਦਾ 70000 ਰੁਪਏ ਲੱਗ ਗਿਆ ਮੇਰਾ ਉਦੋਂ ਅਜੇ ਪਤਾ ਨਹੀਂ ਅਜੇ ਤਿੰਨ ਕਿ ਸੁੱਟੀ ਦਿੰਦੇ ਨੇ ਤੇ ਮੈਂ ਅੱਜ ਵੀ ਸੁੱਟੀ ਮੰਗਣ ਦੀ ਮੈਂ ਕਿ ਮੈਂ ਆਪਣੇ ਘਰੇ ਜਾ ਕੇ ਕਿਤੇ ਕਿਹਦਾ ਕੰਮ-ਕੁਮ ਕਰੂੰਗੀ ਇੰਨਾ ਦੀ ਰੋਟੀ ਪਾਣੀ ਦਾ ਬਹੁਤ ਮੜ ਤਾਡੇ ਆਪਣੇ ਕਿੰਨੇ ਬੱਚੇ ਮੇਰੇ ਆਪਣੇ 3 ਸੀ ਤਿੰਨ ਕਿੰਨੇ ਤਿੰਨਾਂ ਦੀ ਡੈਥ ਹੋ ਗਈ ਘਰ ਦਾ ਕਿਦਾਂ ਘਟਦਾ ਜਾਂਦਾ ਘਰ ਦਾ ਬਹੁਤ ਮੜ ਖਰਚਾ ਕਿੰਝ ਜਾਂਦਾ ਖਰਚਾ ਇਦਾਂ ਹੀ ਆ ਮੈਂ ਆਪ ਆਪਣੇ ਰੋਟੀ ਪਾਣੀ ਆਪਣੇ ਘਰਾਂ ਦੇ ਵਿੱਚ ਕੰਮ-ਕੁਮ ਕਰਕੇ ਆਪਣਾ ਤੇ ਕੀ ਆਪਣਾ ਰੋਟੀ ਪਾਣੀ ਚਲਾਉਣੀ ਆ। ਕੀ ਕਹਿਣਾ ਚਾਹੁੰਦੇ ਆ ਤੁਮ। ਮੈਂ ਬਸ ਇਹੋ ਚਾਹੁੰਦੀ ਆ ਕਿ ਚਲੋ ਜੋ ਮੇਰੀ ਮਾੜੀ-ਮੋਟੀ ਮਾਇਸ ਤੋਂ ਦੀ ਮੇਰੇ ਬੱਚਿਆਂ ਨੇ ਮੇਰੇ ਬੱਚੇ ਪਾਲਦੇ ਨੇ ਮੇਰਾ ਦੁਨੀਆ ਤੇ ਨਾਂ ਰਹਿ ਜਾਊਗਾ। ਕਹਿਣਾ ਇਹੋ ਜਿਹਾ ਇਹ ਇਹ ਬਾਹਰ ਨਿਕਲ ਗਿਆ। ਸਰੇ ਸਾਥ ਕੋਈ ਨਾ। ਤੇ ਮੈਂ ਕੰਮ ਤੇ ਚੱਲਿਆ। ਮੈਨੂੰ ਬੰਦੇ ਕਹਿੰਨੇ ਆਵਾਜ਼ ਮਾਰੀ ਆਂਦੇ ਤੇਰਾ ਪੋਤਾ ਕਿੱਥੇ ਮੈਂ ਆਇਆ ਠੇਕ ਤੇ ਆਂ। ਪੰਦਤ ਕਾ ਆਇਆ ਸਾਰਾ ਕੁੱਤਿਆਂ ਨੇ ਖਾ ਰਿਆ ਆਈ ਉਹ। ਉਹ ਮੈਨੂੰ ਬਾਹਰ ਕੇ ਸਕੂਟਰ ਤੇ ਲੈ ਗਿਆ। ਉੱਥੇ ਜਾ ਕੇ ਵੇਖਿਆ ਤਾਂ ਗਾੜੀਓ ਪੰਡ ਬੰਨ ਕੇ ਲਈ ਆਉਂਦੇ। ਅਹੀਂ ਜਾ ਕੋਥੇ ਮੈਂ ਉੱਤਰਾ ਜਾ ਕੇ ਤਿੰਨ ਚਾਰ ਕੁੱਤੇ ਨਿਕਲੇ ਝੋਨੇ ਦੇ ਵਿੱਚੋਂ ਹੀ। ਲੀੜਾ ਕਪੜਾ ਸਾਬੇ ਦਾ ਪਾੜ ਪੂੜ ਸਾਰਾ ਘਰ ਦਾ ਲੀੜਾ ਲੀੜਾ। ਬਸ ਇੱਥੇ ਅਹੀਂ ਘਰ ਆਇਆ ਤੇ ਘਰੋਂ ਚੋਕੇ ਲੋਕੀ ਲੈ ਵੀ ਆਏ ਗੱਡੀ ਪਾ ਕੇ ਲੈ ਗਿਆ ਕੋਈ ਸ਼ਾਇ ਕਰੀ ਸ਼ਾਇ ਕਰੀ ਪਾਣੀ ਕਰੀਆ ਕਰੀ ਫੇ ਇੱਥੇ ਤੇ ਜੇ ਥਾਂ ਲੈ ਕੇ ਦਸ ਕਰਾਇਆ। ਹਾਂਜੀ। ਬਲੋ ਜੀ ਤਸਵੀਰ। ਕਾਂਦੇ ਨਾਲ ਭਾਈ ਬਹੁ ਮਾਰੇ ਰਹੇ ਆ ਮੁਰ ਤੋਂ ਮਾਰੇ ਰਹੇ ਆ। ਹਾਂਜੀ। ਜੋ ਤੀਆਂ ਬੋਟਰ ਉੱਠੇ ਆ ਕੰਮ ਕਰਨ ਵਾਲੇ ਹੋਏ ਉਹ ਮੁੱਕ ਗਏ। ਉਹ ਮੁੱਕਿਆ ਤਾਂ ਬਾਅਦ ਮੇਰਾ ਵੀ ਤੀਜੀ ਾਰ ਮੈਨੂੰ ਟੀਵੀ ਹੋ ਗਈ ਆ ਤੇ ਮੈਂ ਵੀ ਮੰਜੀ ਦੇ ਰਾਣਾ ਤਨੂੰ ਪਤਾ ਜੀ ਮੈਂ ਹੁਣ ਕਿੰਨਾ ਕੰਮ ਕਰਨਾ ਹੈ ਉਹ ਦੀ ਤੀਜੀ ਾਰ ਹੋ ਗਈ ਤਾਂ ਹੁਣ ਫੇਰ ਮੇਰਾ ਜਿੱਦਾਂ ਦਾ ਆ ਇਹ ਹਮ ਇਹਨੂੰ ਲੈਂਦਾ ਉਹਦੋਂ ਦਾ ਫੇਰ ਮੈਂ ਇੱਥੇ ਟਾਈਫੈਡ ਬੁਖਾਰ ਹੋ ਗਿਆ ਮੈਨੂੰ ਇਹ ਵੀ ਹੁਣ ਮੇਰਾ ਮੰਗਣ ਦੇ ਵਾਲੇ 12-13000 ਦਾ 13000 ਖਰਚਾ ਇੱਥੇ ਆਗਾ